ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਜ ਮਾਨਸਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਸੀਆਈਏ ਸਟਾਫ ਬਲਕੌਰ ਸਿੰਘ ਦੀ ਟੀਮ ਵੱਲੋਂ ਨਾਕੇ ਦੌਰਾਨ ਦੋ ਮੋਟਰਸਾਈਕਲ ਸਵਾਰ ਦੀ ਤਲਾਸ਼ੀ ਲੈਣ ਤੇ ਉਨ੍ਹਾਂ ਕੋਲੋਂ 3 ਕਿਲੋ ਅਫੀਮ ਅਤੇ 5000 ਡਰੱਗ ਮਨੀ ਬਰਾਮਦ ਹੋਈ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਡੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਦੋ ਨੌਜਵਾਨਾਂ ਤੇ ਪਹਿਲਾਂ ਵੀ ਨਸ਼ਿਆਂ ਦਾ ਮਾਮਲਾ ਦਰਜ ਹੈ। ਪੁਲਿਸ ਵੱਲੋਂ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਿਲ ਕਰਕੇ ਪਤਾ ਲਗਾਇਆ ਜਾਵੇਗਾ ਕਿ ਇਹ ਅਫੀਮ ਕਿੱਥੋਂ ਆਈ ਹੈ ਅਤੇ ਕਿੱਥੇ ਜਾਣੀ ਸੀ।
ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਦੇ ਅੰਤਰਗਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਭਾਗੀਰਥ ਸਿੰਘ ਮੀਨਾ ਐਸਐਸਪੀ ਮਾਨਸਾ, ਉਹਨਾਂ ਦੀ ਯੋਗ ਅਗਵਾਈ ਹੇਠ ਸੀਆਈਏ ਟੀਮ ਮਾਨਸਾ ਵੱਲੋਂ ਕੱਲ੍ਹ ਇੱਕ ਵੱਡੀ ਕਾਰਵਾਈ ਕਰਦੇ ਹੋਏ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿਸ ਤਹਿਤ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਅਤੇ ਉਹਨਾਂ ਦੇ ਕਬਜ਼ੇ ਵਿੱਚੋਂ 3 ਕਿਲੋ ਅਫੀਮ, ਇੱਕ ਮੋਟਰਸਾਈਕਲ ਅਤੇ 5000 ਦੀ ਡਰੱਗ ਮਨੀ ਮੌਕੇ ਤੋਂ ਬਰਾਮਦ ਕੀਤੀ ਗਈ ਹੈ।
ਇਹ ਫੜੀ ਗਈ ਅਫੀਮ ਦੀ ਕਿੰਨੀ ਕੀਮਤ ਹੈ ਜੀ? ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇਣੀ ਸੀ?
ਇਹ ਅਸੀਂ ਮਾਰਕੀਟ 'ਚ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਐਕਸੈਸ ਕਰਕੇ ਤੁਹਾਨੂੰ ਦੱਸ ਦਿਆਂਗੇ।
ਤੇ ਕਿੱਥੋਂ ਲਿਆਏ ਸੀ ਜੀ ਇਹ?
ਇਹਦੇ ਬੈਕਵਰਡ ਲਿੰਕੇਜਸ ਅਸੀਂ ਇਨਵੈਸਟੀਗੇਸ਼ਨ ਦੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਫਿਰ ਬਾਅਦ ਦੇ ਵਿੱਚ ਦੱਸਿਆ ਜਾਏਗਾ।
ਇਹਨਾਂ ਦੇ ਕੋਈ ਪਹਿਲਾਂ ਵੀ ਪਰਚਾ ਦਰਜ ਹੈ ਨਸ਼ੇ?
ਹਾਂਜੀ, ਇਹਨਾਂ ਦੇ ਵਿੱਚ ਪਹਿਲਾਂ ਪਰਚਾ ਦਰਜ ਹੈ। ਜੋ ਬਲਵਿੰਦਰ ਸਿੰਘ ਨੇ, ਉਹਦੇ ਉੱਪਰ ਦੋ ਪਰਚੇ ਦਰਜ ਆਲਰੇਡੀ ਹੈਗੇ ਨੇ, ਇੱਕ ਐਕਸਾਈਜ਼ ਦਾ ਅਤੇ ਸੈਕਿੰਡ ਇੱਕ ਅਫੀਮ 2023 ਦੇ ਵਿੱਚ ਉਹਦੇ ਕੋਲੋਂ ਬਰਾਮਦ ਹੋਈ ਸੀ।
ਉਹਦਾ ਕੀ ਸਟੇਟਸ ਹੈ ਜੀ ਜਿਹੜੇ ਪਹਿਲਾਂ?
ਉਹ ਸਟਿਲ ਅੰਡਰ ਟਰਾਇਲ ਨੇ, ਹਾਲੇ ਉਹਨਾਂ ਵਿੱਚ ਇਹਨਾਂ ਨੂੰ ਸਜ਼ਾ ਨਹੀਂ ਹੋਈ ਹੈ।
ਜਿਹੜਾ ਮੋਟਰਸਾਈਕਲ ਫੜਿਆ ਗਿਆ, ਕੀ ਇਹਨਾਂ ਦਾ ਆਪਣਾ ਸੀਗਾ ਜਾਂ ਚੋਰੀ ਚੋਰੀ ਦਾ ਸੀ?
ਉਹ ਵੈਰੀਫਾਈ ਕਰ ਰਹੇ ਹਾਂ।